ਹਾਂ ਵੀ ਭਰਾਵੋ, ਆਪਾਂ ਨਾ ਇੱਥੇ ਮੀਂਹ ਪੈਣ ਲੱਗ ਗਿਆ ਸੀਗਾ ਤੇ ਆਪਾਂ ਰੁਕ ਗਏ, ਮੋਟਰਸਾਈਕਲ ਤੇ ਸੀਗੇ। ਤੇ ਬਾਈਆਂ ਦੇ ਕੋਲੇ ਜਦੋਂ ਮੀਂਹ ਪੈਣ ਦੇ ਨਾਲ ਤੇ ਗੱਲਾਂ ਚੱਲ ਪਈਆਂ, ਤੇ ਉਹਨਾਂ ਨਾਲ ਅੱਠ ਕਿੱਲੇ ਮੱਕੀ ਦੇ ਸੀਗੇ, ਤੇ ਉਹ ਕਹਿੰਦੇ ਅਸੀਂ ਰੇਹ ਕਿਤੇ ਵਿੱਚ ਬੜੇ ਨਹੀਂ ਝੂੰਗਾ ਲੈ ਕੇ, ਤੇ ਆਪਾਂ ਬਾਈਆਂ ਨਾਲ ਤੁਹਾਡੀ ਗੱਲ ਵੀ ਕਰਾਵਾਂਗੇ। ਤੇ ਆਹ ਝੋਨਾ ਤੁਹਾਨੂੰ ਦਿਖਾਉਣੇ ਆ, ਬਹੁਤ ਵਧੀਆ ਝੋਨਾ ਯਾਰ। ਤੇ ਉਹ ਕਹਿੰਦੇ ਅਸੀਂ ਮੂਹਰੇ ਸਿੱਟ ਦਿੰਦੇ ਆ ਰੇਹ, ਤੇ ਮੱਕੀ ਵਾਲੇ ਵਾਹਣ ਦੇ ਵਿੱਚ ਬਹੁਤ ਵਧੀਆ ਝੋਨਾ ਗਾ। ਤੇ ਜੇ ਕਿਸੇ ਨੇ ਵੇਖਣਾ ਹੋਵੇ, ਇਹ ਸੇਖਾ ਰੋਡ ਦੇ ਉੱਤੇ ਹੈਗਾ ਝੋਨਾ, ਤੇ ਵੇਖ ਸਕਦਾ ਗਾ। ਤੇ ਆ ਤੁਹਾਨੂੰ ਆਪਾਂ ਲੋਕੇਸ਼ਨ ਦੇਵਾਂਗੇ ਇਹਦੀ। ਜਿਹੜਾ ਝੋਨਾ ਗਾ ਇਹ ਮੱਕੀ ਵਾਲੇ ਵਾਹਣ ਚ ਤੇਰਾ, ਤੇ ਰੇਹ ਤੁਸੀਂ ਪਹਿਲਾਂ ਸਿੱਟ ਦਿੰਦੇ ਸਾਰੀ?
ਹਾਂ ਜੀ, ਅੱਠ ਕਿੱਲੇ ਮੱਕੀ ਵਾਲੇ ਵਾਹਣ ਚ। ਰੇਹ ਥੱਲੇ ਪਾ ਦੀ, ਥੱਲੇ ਪਾ ਕੇ ਉੱਤੋਂ ਦੀ ਇਹ ਤਿੰਨ ਤਿੰਨ ਬੋਰੀਆਂ ਬਸ ਕਿੱਲੇ ਦੀਆਂ।
ਕਿੰਨੀ ਰੇਹ ਸਿੱਟਦੇ ਹੁੰਦੇ ਹੋ? ਤਿੰਨ ਬੋਰੀਆਂ ਕੱਲੀਆਂ ਯੂਰੀਆ ਦੀਆਂ, ਤੇ ਡੀਏਪੀ?
ਹਾਂ ਜੀ, ਡੀਏਪੀ ਨਹੀਂ ਦਿੱਤੀ ਨਾ, ਕੱਲੀ ਯੂਰੀਆ ਪਾਈਆਂ ਤਿੰਨ ਬੋਰੀਆਂ ਮੱਕੀ ਵਾਲੇ।
ਡੀਏਪੀ ਨਹੀਂ ਪਾਈ। ਇਹ ਮੱਕੀ ਵਾਲੇ ਚ ਆ। ਤੇ ਕੈ ਸਾਲ ਹੋ ਗਏ ਤੁਹਾਡਾ ਤਜਰਬਾ ਕਰਦਿਆਂ ਨੂੰ ਇਹ?
ਅਸੀਂ ਹੋ ਗਏ, ਇਹ ਪਹਿਲਾਂ ਦੋਵਾਂ ਕਿੱਲਿਆਂ ਦਾ ਕੀਤਾ ਸੀ।
ਅੱਛਾ, ਪਹਿਲਾਂ ਦੋ ਕਿੱਲਿਆਂ ਤੇ,
ਹਾਂ, ਉਸ ਤੋਂ ਬਾਅਦ ਫਿਰ ਹੁਣ ਕਰਨ ਲੱਗ ਪਏ।
ਵੀ ਜਾਣੀ ਕਿ ਹੁਣ ਦੋ ਤਿੰਨ ਸਾਲ ਹੋ ਗਏ, ਹੁਣ ਤਾਂ ਜ਼ਿਆਦਾ ਹੀ ਹੋ ਗਏ।
ਹਾਂ ਹਾਂ, ਜ਼ਿਆਦੇ ਹੋ ਗਏ ਹੁਣ ਤਾਂ। ਹਾਂ ਜੀ,
ਫਿਰ ਤਾਂ ਯਾਰ ਐਵੇਂ ਮੋਢੇ ਵਢਾਈ ਜਾਂਦੇ ਆਪਾਂ।
ਹਾਂ ਜੀ, ਇਹ ਕੱਦੂ ਵਾਲੇ ਇਹ ਅੱਗੇ ਅਸੀਂ ਗੱਲਾਂ ਕਰਦੇ ਨੇ ਐਵੇਂ ਖੋਬੇ ਚ ਖੁੱਬੀ ਦਾ ਹੀ ਤੇ ਹੁਣ ਸਰਦਾਰ ਹੀ ਆ।
ਅਸਲ ਵਿੱਚ ਆਪਣੇ ਕਿਸਾਨ ਵੀਰ ਆ ਨਾ ਜਿਹੜੇ, ਉਹ ਹੌਲੀ ਹੌਲੀ, ਪਤਾ ਕੀ ਗੱਲ ਆ ਵੀਰੇ, ਉਵੇਂ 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 ਵੇਖ ਕੇ।
ਹੌਲੀ ਹੌਲੀ ਸਹੂਲਤ ਜਿਵੇਂ ਆਈ ਜਾਂਦੇ ਉਵੇਂ ਫਿਰ ਵੇਖ ਕੇ ਲੈ ਹੁਣ ਸੰਦ ਅਸੀਂ ਲਿਆਂਦਾ ਉਹੋ ਜਿਹਾ ਭਾਵੇਂ ਵਧੀਆ ਜੌਂਡੀਅਰ ਦੇ ਮਗਰ ਪਾ ਕੇ ਇਕੱਠੇ ਫੇਰ ਅਸੀਂ ਉੱਤੇ ਸੁਹਾਗਾ ਮਾਰਦੇ ਤੇ ਮੂਹਰੇ ਮੂਹਰੇ ਉੱਤੇ ਹੋਰ ਰੇਹ ਖਿਲਾਰਦੇ ਆ।
ਹਾਂ, ਇੱਕ ਇੱਕ ਇਹ ਗੱਲ ਵੀ ਹੈਗੀ ਹੈ ਵੀਰੇ, ਹਰੇਕ ਬੰਦੇ ਕੋਲੇ ਆਪਦਾ ਵਾਹਣ ਨਹੀਂ, ਠੇਕੇ ਦੇ ਵਾਹਣ ਹੁੰਦਾ। ਅਗਲਾ ਕਹਿੰਦਾ ਕਿਤੇ ਝੋਨਾ ਮਾੜਾ ਨਾ ਰਹਿ ਜੇ।
ਹਾਂ, ਸਾਡੇ ਕੋਲੇ ਸੌ ਕਿੱਲਾ ਜੀ, ਸੌ ਕਿੱਲਾ ਆਪਦਾ।
ਹਾਂ, ਅੱਛਾ, ਸੌ ਕਿੱਲਾ ਆਪਦਾ ਤੁਹਾਡੇ ਕੋਲੇ।
ਹਾਂ ਜੀ, ਤੇ ਕੋ ਦੂਜਾ ਠੇਕੇ ਤੇ ਵਾਹਣ।
ਤੇ ਬਾਈ ਕਹਿੰਦਾ ਸਾਡੇ ਕੋਲੇ, ਇਹਨਾਂ ਕੋਲੇ ਸੌ ਕਿੱਲਾ ਆਪਦਾ ਤੇ ਕੁਛ ਠੇਕੇ ਤੇ ਆ ਵਾਹਣ। ਤੇ ਇਹਨਾਂ ਨੇ ਆਪਦਾ ਤਜਰਬਾ ਪਹਿਲਾਂ ਦੋ ਕਿੱਲਿਆਂ ਤੇ ਕਰਿਆ, ਤੇ ਫਿਰ ਇਹ ਕਹਿੰਦੇ ਹੁਣ ਕਈ ਸਾਲ ਹੋ ਗਏ ਤੇ ਅਸੀਂ ਝੋਨੇ ਦੇ ਵਿੱਚ ਝੜੂੰਗਾ ਚੱਕ ਕੇ ਵੜੇ ਹੀ ਨਹੀਂ ਗਏ। ਤੇ ਬਾਈ ਕੱਲੀ ਪਦਾਨ,
ਕੱਲੀ ਬਦਾਨ ਪਾਉਂਦੇ ਬਸ, ਉਹ ਵੀ ਜਦੋਂ ਉਹ ਵੀ ਮਾੜਾ ਮੋਟਾ ਪਾਣੀ ਛੱਡ ਕੇ ਉਹ ਉਦੋਂ ਪਾਈ ਦੀ ਆ।
ਹਾਂ, ਉਦੋਂ ਪਾਈ ਦੀ ਆ।
ਹਾਂ, ਪਾਣੀ ਛੱਡ ਕੇ ਮੂਹਰੇ ਮੂਹਰੇ
ਇਹ ਕਹਿੰਦੇ ਪਦਾਨ ਪਾਉਣ ਵੇਰੀ ਅਸੀਂ ਵੜਦੇ ਆ ਵਿੱਚ ਝੋਨੇ ਦੇ, ਤੇ ਉਹ ਨਹੀਂ ਵੜੇ ਕਿਤੇ, ਬਸ ਪਾਸੇ ਢੱਕਣ ਹੀ ਲਾਉਣੇ ਆ।
ਉਹ ਨਹੀਂ ਬੜੇ ਬਸ ਨਾ ਜਮਾਂ ਹੀ ਬਸ ਢੱਕਣਾ ਲਾਏ ਵੇ ਸਾਡੇ, ਢੱਕਣ ਛੱਡ ਦਈਦਾ ਪਾਣੀ।
ਫਿਰ ਤਾਂ ਜਿਹੇ ਜਿਹਾ ਦਸ ਕਿੱਲੇ ਪਾਲ ਲਏ, ਜਿਹੇ ਜਿਹਾ ਸਵਾ ਸੌ ਕਿੱਲਾ ਪਾਲ ਲਿਆ।
ਹਾਂ, ਇਹ ਸਰਦਾਰ ਹੀ ਬਹੁਤ ਆ।
ਅੱਛਾ, ਠੀਕ ਹੈ।
ਹਾਂ, ਆਵੇ ਹੁਣ ਮੋਗਾ ਚੱਲੀ ਜਾਂਦਾ, ਢੱਕਣ ਲਾਏ ਵੇ ਸਾਡੇ, ਢੱਕਣ ਛੱਡਿਆਂ ਦੇ ਤਿੰਨ ਤਿੰਨ ਕਿੱਲਿਆਂ ਦੇ ਟੱਕ ਆ, ਤੇ ਤਿੰਨ ਕਿੱਲੇ ਜੋ ਭਰ ਕੇ ਗਾਂਹ ਵਾਲਿਆਂ ਚ ਵੱਢਿਆ ਹੁਣ ਬਸ।
ਹਾਂ ਹਾਂ ਹਾਂ, ਠੀਕ ਹੈ। ਤਿੰਨ ਤਿੰਨ ਕਿੱਲਿਆਂ ਦੇ ਘਰੇ ਆ।
ਹਾਂ ਜੀ, ਇੱਧਰ ਆਹ ਵਾਹਣ ਆਪਣਾ
ਅੱਛਾ ਅੱਛਾ, ਤਿੰਨ ਕਿੱਲਿਆਂ ਦੀ ਕੋਈ ਵੱਟ ਨਹੀਂ।
ਨਾ, ਇੱਧਰ ਇਹਨਾਂ ਚ ਵੀ ਹੈ ਨੀ ਗੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਦੋਸਤੋ ਆਹ ਝੋਨਾ ਤੁਹਾਨੂੰ ਦਿਖਾ ਦਿੰਨੇ ਆ ਵੀ ਆਹ ਮੀਂਹ ਪਈ ਜਾਂਦਾ, ਤੇ ਝੋਨੇ 'ਚ ਤੁਸੀਂ ਇੱਕ ਪਰਸੈਂਟ ਵੀ ਕੋਈ ਨੁਕਸ ਨਹੀਂ ਕੱਢ ਸਕਦੇ ਵੀ ਜਾਂ ਕਿਤੇ ਉੱਚਾ ਨੀਵਾਂ। ਅੱਠ ਕਿੱਲੇ ਵਾਹਣ ਇਹ ਮੱਕੀ ਵਾਲਾ ਗਾ। ਤੇ ਆ ਤੁਸੀਂ ਉਹ ਦੂਰ ਤੱਕ ਭਿੱਜਦਾ ਜਾਵਾਂਗੇ, ਥੋੜਾ ਜਿਹਾ ਤੁਹਾਨੂੰ ਦੂਰ ਤੱਕ ਦਿਖਾ ਦਿੰਨੇ ਆ, ਉਹ ਗਾਂਹ ਜਿੱਥੇ ਤੱਕ ਕਾ।
ਘਰ ਦੇ ਦਾਣੇ ਦਾਣੇ ਮੱਕੀ ਵਾਲਾ ਹੀ ਹੈ ਜੀ ਸਾਰਾ।
ਤੇ ਆ ਆ ਆ ਕੋਠੀਆਂ ਆਪਣੀਆਂ ਆ ਬਾਈ, ਤੇ ਆਹ ਚਾਰ ਕੋਠੀਆਂ ਬਾਈ ਦੀਆਂ।
ਚਾਰ ਕੋਠੀਆਂ ਆਪਣੀਆਂ। ਹਾਂ ਜੀ, ਚਾਰੇ ਕੋਠੀਆਂ ਆਪਣੀਆਂ ਹੀ ਆ।
ਇਹ ਜਦੋਂ ਆਪਾਂ ਸਮਾਲਸਰ ਨੂੰ ਜਾਂਦੇ ਆ ਸੇਖੇ ਤੋਂ, ਤੇ ਹਾਂ ਸਮਾਲਸਰ ਦੇ ਕੋਠੇ।
ਸਮਾਲਸਰ ਦੇ ਕੋਠੇ ਜੀ। ਹਾਂ,
ਜਦੋਂ ਆਪਾਂ ਇਧਰੋਂ ਸੇਖੇ ਵਾਲੇ ਪਾਸੇ ਜਾਂਦੇ ਹਾਂ ਤੇ ਖੱਬੇ ਹੱਥੇ ਚਾਰ ਕੋਠੀਆਂ ਆਉਂਦੀਆਂ। ਆਹ ਤੁਹਾਨੂੰ ਦੱਸਤਾ, ਜਦੋਂ ਮਰਜ਼ੀ ਆ ਕੇ ਕੋਈ ਬੰਦਾ ਪੜਤਾਲ ਕਰ ਸਕਦਾ, ਇਹ ਗੱਲ 'ਚ ਝੂਠ ਨਹੀਂ ਕੋਈ। ਇਹ ਬਾਈ ਕਹਿੰਦੇ ਅਸੀਂ ਇਕੱਲੀ ਪਦਾਨ ਪਾਉਣੇ ਆ, ਸੌ ਕਿੱਲਾ ਆਪਦਾ ਬਾਈਆਂ ਕੋਲੇ ਤੇ ਬਾਕੀ ਠੇਕੇ ਦੇ ਵਾਹਣ ਹੁੰਦਾ। ਇਹ ਕਹਿੰਦੇ ਅਸੀਂ ਝੋਨੇ ਦੇ ਵਿੱਚ ਰੇਹ ਪਾਉਣ ਨਹੀਂ ਵੜੇ, ਕੱਲੀ ਪਦਾਨ ਪਾਉਣੇ ਆ। ਤੇ ਆ ਮੀਂਹ ਪੈਂਦਾ ਕਰਕੇ ਵੈਸੇ ਰੁਕ ਗਏ ਤੇ ਇੱਥੇ ਗੱਲਬਾਤ ਕਰਨ ਲੱਗ ਗਏ। ਆ ਸਾਰੇ ਆ ਵੇਖੋ, ਆ ਮਾਈਆਂ ਖੜੀਆਂ ਸੀਗੀਆਂ, ਇਹ ਵਿਚਾਰਾ ਇਹਨਾਂ ਦਾ ਬਾਲਣ ਬੂਲਣ ਸੀਗਾ, ਇਹ ਭੇਜਦਾ ਸੀ ਸਾਰਾ, ਭੇਜਦਾ ਬੰਦਾ ਤੇ ਇੱਥੇ ਖੜ ਜਾਂਦਾਗਾ।
ਆ ਵੀ ਆ ਵੀ ਆਪਣਾ ਜੀ, ਉਹ ਵੇਖੋ ਝੋਨਾ।
ਤੇ ਠੀਕ ਹੈ, ਠੀਕ ਹੈ।
ਇਹ ਸਾਰਾ ਤੁਹਾਨੂੰ ਇੱਕ ਸਾਰ ਦਿਖੂਗਾ। ਸੱਤ ਕਿੱਲੇ ਆ ਇੱਧਰ ਤੱਕ, ਸੱਤਾਂ ਕਿੱਲੇ ਦਾ ਇੱਕੋ ਹੀ ਦਿਖੂਗਾ
ਤੇ ਉਹ ਸੱਤਾਂ ਕਿੱਲਿਆਂ ਦਾ ਟੱਕ ਬਾਈ ਇੱਧਰਲੇ ਪਾਸੇ ਆ,
ਸਾਹਮਣੇ, ਤੂਤਾਂ ਦੇ ਸਾਹਮਣੇ ਆਪਣੇ ਹੀ ਆ।
ਆ ਤੂਤਾਂ ਦੇ ਸਾਹਮਣੇ ਸਾਰਾ ਬਾਈ ਕਹਿੰਦਾ ਸੱਤ ਕਿੱਲਿਆਂ ਦਾ ਟੱਕ ਆਹਾਗਾ। ਤੇ ਆਹ ਬਾਈ ਦੀ ਆਪਾਂ ਇਧਰੋਂ ਤੁਹਾਨੂੰ ਆਹ ਮੋਟਰ ਦਿਖਾਵਾਂਗੇ ਤੇ ਇਧਰੋਂ ਲੋਕੇਸ਼ਨ ਵੀ ਦਿਖਾਵਾਂਗੇ ਜਦੋਂ ਆਪਾਂ ਇਧਰੋਂ ਜਾਣ ਲੱਗੇ। ਹੁਣ ਤਾਂ ਮੀਂਹ ਪਈ ਜਾਂਦਾ ਬਾਹਰ ਤੇ ਜਰਾ ਅਸਲ ਵਿੱਚ ਨਾ ਹੈ।
ਉਹ ਮੋਟਰ ਵੀ ਆਪਣੀ ਆ ਵੀਰੇ, ਉਹ ਸਾਹਮਣੇ ਮੋਟਰ ਵੀ ਆਪਣੀ, ਉਹ ਠੇਕੇ ਵਾਲਾ ਵਾਹਣਾ, ਉਹ ਵੇਖ ਲਓ, ਉਹ ਝੋਨਾ ਵੀ ਐਂ ਹੀ ਲੱਗਦਾ, ਇੱਕ ਸਹਾਰਾ ਸਾਰਾ।
ਅੱਛਾ, ਇਹ ਉਹ ਧੁਰ ਤੱਕ ਤੇਰਾ ਹੀ ਆ।
ਹਾਂ ਜੀ, ਇੱਥੋਂ ਲੈ ਕੇ ਉਹ ਆਪਣੇ ਆ, ਉਹ ਮੋਟਰ ਨਹੀਂ ਮੋੜ ਜੀ ਵਾਲੀ, ਉਹ ਆਪਣੀ ਆ, ਉਹ ਪੰਜਾਂ ਕਿੱਲਿਆਂ ਦਾ ਟੱਕ ਆ।
ਹਾਂ ਹਾਂ, ਮੋੜ ਜੇ ਵਾਲੀ। ਬਾਈ ਗੱਲ ਇਹ ਆ, ਇੱਕ ਤਾਂ ਇਹ ਕਹਿੰਦਾ ਘੇਰੇ ਸਾਡੇ ਤਿੰਨ ਤਿੰਨ ਕਿੱਲਿਆਂ ਦੇ ਹੀ ਆ, ਤੇ ਇੱਕ ਤਿੰਨ ਤਿੰਨ ਕਿੱਲਿਆਂ ਦੇ ਆਪਣਾ ਹੋਈ ਆ ਕਿਆਰੇ, ਤੇ ਉਹਦੇ ਵਿੱਚ ਕੋਈ ਵੱਟ ਨਹੀਂ ਤਿੰਨ ਕਿੱਲਿਆਂ 'ਚ,
ਨਾ ਕੋਈ ਵੱਟ ਨਹੀਂ ਜੀ, ਇੱਧਰ ਲੈਣ ਚ ਵੀ ਨਹੀਂ, ਉੱਧਰ ਵੀ ਨਹੀਂ, ਸੱਤਾਂ ਕਿੱਲਿਆਂ ਚ ਇੱਧਰ ਵੱਟ ਕੋਈ ਨਹੀਂ।
ਉਧਰਲਿਆਂ 'ਚ ਵੀ ਨਹੀਂ। ਤੇ ਯਾਨੀ ਕਿ ਇਹਦਾ ਪਾਣੀ ਪੂਣੀ ਆਮ ਕਰਕੇ ਆ,
ਪਾਣੀ ਆਹ ਮੋਟਰ ਵੀ ਆਪਣੀ ਉੱਤੇ ਆ, ਉੱਧਰ ਵੀ ਦੋ ਆ, ਇੱਕ ਉਹ ਪਈ ਤੇਰੇ ਦੀ, ਉਹ ਮੋਟਰ ਇਕੱਠੀਆਂ ਆ ਪਾਈ ਇੱਧਰ ਵੀ ਹੁਣ ਇਕੱਠੀਆਂ ਹੀ ਆਹ ਮੋਟਰਾਂ।
ਸਾਰੀਆਂ ਇਕੱਠੀਆਂ ਪੈਂਦੀਆਂ ਗਾ। ਠੀਕ ਆ, ਠੀਕ ਆ। ਅੱਛਾ ਅੱਛਾ, ਤਿੰਨ ਤਿੰਨ ਮੋਟਰਾਂ ਇਕੱਠੀਆਂ ਹੀ ਪੈਂਦੀਆਂ।
ਹਾਂ ਜੀ, ਜਿੱਧਰ ਮਰਜ਼ੀ ਲੈ ਜਾਓ, ਮੋਗੇ ਚ ਨਾ ਪਾਣੀ ਹੋ ਜਾਂਦਾ।
ਠੀਕ ਠੀਕ ਹੈ, ਠੀਕ ਹੈ। ਚਲੋ ਉਹ ਤਾਂ ਗੱਲ ਇਹ ਕਿਆਰਾ ਦਾ ਵੇਚਾ ਕੋਈ ਛੋਟਾ ਪਾਵੇ ਕੋਈ ਵੱਡਾ ਪਾਵੇ, ਉਹ ਤਾਂ ਗੱਲ ਵੱਖ ਆ।
ਇੱਕ ਉਹ ਉੱਥੇ ਸੁਣ, ਹਾਂ, ਉਹ ਘਰ ਦੇ ਮਗਰ ਆਪਣੇ ਨੌ ਕਿੱਲਿਆਂ ਦਾ ਟੱਕ ਹੈ ਇੱਕ, ਇੱਕ ਮੋਟਰ ਉਧਰ ਆ, ਇੱਧਰੋਂ ਮੋਟਰਾਂ ਸਾਰੀਆਂ ਉਧਰ ਲਿਜਾ ਲਓ।
ਹਾਂ
ਨੌ ਨੌ ਕਿੱਲਿਆਂ ਚ ਹੁਣ ਦੋ ਵੱਟਾਂ ਹੀ ਪਾਈਆਂ ਜੀ, ਕਿਉਂਕਿ ਲਾਮ ਕਰਕੇ।
ਠੀਕ ਹੈ, ਠੀਕ ਹੈ, ਠੀਕ ਹੈ। ਨੌ ਕਿੱਲਿਆਂ 'ਚ ਦੋ ਵੱਟੇ ਹੀ।
ਹਾਂ
ਠੀਕ ਹੈ, ਸਾਢੇ ਚਾਰ ਚਾਰ ਕਿੱਲੇ ਦੀਆਂ ਹੋਊਗਾ।
ਹਾਂ ਜੀ, ਇੱਕ ਟੱਕ ਹੀ ਆ ਨਾਲੇ ਮਸ਼ੀਨ ਵਾਲੇ ਵੀ ਮਸ਼ੀਨ ਕੱਢ ਲਓ, ਉਧਰ ਲੈ ਜਾਓ, ਜੋ ਵੜ ਜਾਂਦੇ ਆਏ ਫਿਰ ਇੱਕ ਸਾਰੀ ਤੁਰ ਜਾਂਦੀ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ। ਇਹ ਤਾਂ ਚਲੋ ਗੱਲ ਇਹ ਆ ਵੀ ਇਹ ਬਾਈ ਦਾ ਜਿਹੜਾ ਕਹਿਣ ਦਾ ਭਾਵ, ਇਹਦਾ ਇਹਦੇ ਕੋਲੇ ਪਾਣੀ ਦਾ ਸਾਧਨ ਵੱਧ ਕਰਕੇ ਇਹ ਵੱਡੇ ਕਿਆਰੇ ਪਾ ਦਿੰਦਾ, ਤੇ ਕਿਆਰੇ ਬੇਸ਼ੱਕ ਦੋ ਕਿੱਲਿਆਂ ਦੇ ਪਾਵੇ, ਕੋਈ ਅੱਧੇ ਕਿੱਲੇ ਦਾ ਪਾਵੇ, ਵੀ ਕਹਿਣ ਦਾ ਭਾਵ ਮੇਨ ਗੱਲ ਸੀ ਆਪਣੀ ਵੀ ਰੇਹ ਸਿੱਟਣ ਦੀ।
ਹਾਂ ਜੀ, ਉਹ ਵੇਖੋ ਦੋ ਕਿੱਲੇ ਆਪਣੇ।
ਇਹ ਕਹਿੰਦੇ ਵੀ ਇਹ ਤਿੰਨ ਬੋਰੀਆਂ ਪਹਿਲਾਂ ਸਿੱਟ ਦਿੰਦੇ ਆ ਝੋਨਾ ਲਾਉਣ ਤੋਂ, ਤੇ ਜੌਂਡੀ ਦਾ ਟਰੈਕਟਰ ਮਗਰ ਇਹਨਾਂ ਦਾ ਬਣਾਇਆ ਵਾ ਉਹ ਆਪਣਾ ਜਿਹੜਾ ਜਗਾੜ ਜਾਂ ਨਵਾਂ ਆਇਆ ਚੱਲਿਆਗਾ, ਤੇ ਉਦੋਂ ਬਾਅਦ ਇਹ ਕਹਿੰਦੇ ਅਸੀਂ ਝੋਨੇ 'ਚ ਨਹੀਂ ਵੜੇ।
ਠੀਕ ਆ ਜੀ, ਠੀਕ ਉਹ ਠੀਕ ਆ, ਉਹ ਉਹ ਬੰਦਾ ਬੰਦਿਆਂ ਨੂੰ ਖਿਲਾਰਦੀ ਰਹੇ ਜੀ।
ਹੈਂ, ਆਹ ਪੀਕ ਜੀ, ਹਾਂ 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 ਪੀਕ ਜੀ।
ਹਾਂ ਜੀ,
ਤੇ ਉਹ ਖਿਲਾਰਦੀ ਵੀ ਇੱਕੋ ਜੀ ਹੈ ਹਨਾ।
ਹਾਂ ਜੀ, ਇੱਕੋ ਹੀ, ਕਿਉਂਕਿ ਜੋ ਹੁਣ ਉੱਤੇ ਸੁਹਾਗਾ ਮਾਰ ਕੇ ਤੇ ਉੱਤੋਂ ਦੀ ਉਹ ਖਿਲਾਰਦੀ ਆ ਮਗਰ।
ਹਾਂ ਤੇ ਬਾਈ ਨਾਂ ਨਾਂ ਕੀ ਆ ਆਪਣਾ?
ਮੇਰਾ ਨਾਂ ਹਰਜੀਤ ਹੈ ਜੀ।
ਹਰਜੀਤ ਸਮਾਲਸਰ, ਸਮਾਲਸਰ ਦੇ ਕੋਠੇ, ਬਾਈ ਦਾ ਨਾਂ ਹਰਜੀਤ ਆ।
ਹਾਂ ਜੀ, ਹਾਂ, ਸਮਾਲਸਰ ਦੇ ਪੁੱਠਿਆ।
ਤੇ
ਮੇਰੇ ਡੈਡੀ ਹੋਣਾ, ਡੈਡੀ ਹੋਣਾ, ਮੇਰਾ ਚਾਚਾ ਸਰਪੰਚ ਰਿਹਾ, ਸਾਰਿਆਂ ਨੂੰ ਪਤਾ ਹੀ
ਸਰਪੰਚ ਆ ਜੀ, ਸਰਪੰਚ ਆ ਜੀ।
ਅੱਛਾ, ਠੀਕ ਆ, ਠੀਕ ਆ।
ਹੈ ਨੇੜੇ ਨੇੜੇ ਇੱਧਰ ਤੁਹਾਡੇ ਪਿੰਡਾਂ ਤੱਕ ਪਤਾ ਹੀ ਆ।
ਤੇ ਇਹਦਾ ਸਰਪੰਚ ਚਾਚਾ ਇਹਦਾ ਸਰਪੰਚ ਸੀ ਬਾਈ ਦਾ, ਕੀ ਨਾਂ ਹੈਗਾ?
ਸ਼ੀਲਾ ਸਰਪੰਚ ਆ, ਸੁਖਮੰਦਰ ਆ ਉਹਦਾ ਨਾਂ, ਸੁਖਮੰਦਰ।
ਸੁਖਮੰਦਰ। ਸੁਖਮੰਦਰ ਸਰਪੰਚ ਦਾ ਬਾਈ ਭਤੀਜਾ ਹੈਗਾ। ਤੇ ਆਪਾਂ ਇੱਥੇ ਤੁਹਾਨੂੰ ਸਾਰਾ ਕੋਠਾ ਕਾਠਾ ਦਿਖਾਵਾਂਗੇ ਲੋਕੇਸ਼ਨ ਤੇ, ਉਹ ਬਾਈ ਦੀਆਂ ਕੋਠੀਆਂ ਗਾ ਇੱਧਰ। ਜਦੋਂ ਮਰਜ਼ੀ ਕੋਈ ਬਾਈ ਨੂੰ ਮਿਲ ਸਕਦਾ, ਸਾਰੀ ਗੱਲਬਾਤ ਇਹਦੇ ਨਾਲ ਕਰ ਸਕਦਾ। ਐਵੇਂ ਆਪਾਂ ਮੋਢੇ ਵਢਾਉਂਦੇ ਫਿਰਦੇ ਆ ਤੇ ਇਹਦੇ ਨਾਲ ਜਦੋਂ ਹੈਂ।
ਅਸੀਂ ਵੀ ਅੱਗੇ ਬਹੁਤ ਬਈ ਬਣਾਏ ਮੋਢੇ, ਅੱਗੇ ਅਸੀਂ ਬਹੁਤ ਬਣਾਏ ਮੋਢੇ, ਹੁਣ ਤਾਂ ਐਸ਼ ਆ ਯਾਰ।
ਅੱਛਾ, ਬਹੁਤ ਬੜਾ ਏ, ਹੌਲੀ ਹੌਲੀ ਤਜਰਬਾ ਹੁੰਦਾ।
ਹਾਂ, ਕਿਉਂ ਅੱਗੇ ਕੱਦੂ 'ਚ ਬਹੁਤ ਖੁੱਬਣਾ ਭੈਣ ਚੋਦ, ਆਪਣਾ ਜਾਨ ਔਖੀ ਹੁੰਦੀ ਸੀ ਭੈਣ ਚੋ ਝੋਲੀਆਂ ਕਿਹੜੇ ਥੋੜਾ ਪੈਂਦਾ ਰਹੇ, ਬਹੁਤ ਔਖਾ ਸੀਗਾ।
ਤੇ ਹਾਂ, ਬਹੁਤ ਔਖਾ ਵੀ ਬਹੁਤ ਆ ਬਾਈ। ਹਾਂ ਹਾਂ, ਠੀਕ ਹੈ।
ਹੁਣ ਤਾਂ ਸਰਦਾਰੀ ਹੋ ਗਈ ਜਮਾਂ।
ਹੁਣ ਤਾਂ ਸਰਦਾਰੀ ਬਣ ਗਈ।
ਹੁਣ ਜਿੱਥੇ ਵੀ ਜਾਂਦੇ ਕੱਦੂ ਕਰਨਾ, ਪਹਿਲਾਂ ਮੋਟਰਾਂ ਉੱਤੇ ਜਾ ਕੇ ਵੀ ਰੇਹ ਖਿਲਾਰ ਕੇ ਫਿਰ ਉੱਤੋਂ ਦੀ ਮੋਟਰਾਂ ਛੱਡਦੇ, ਮਗਰ ਦੀ ਮਗਰ ਵਾਹੀ ਜਾਂਦਾ, ਇੱਕ ਜਣਾ ਖਿਲਾਰੀ ਜਾਂਦਾ ਬੁੜ ਬੁੜ ਬੁੜ, ਨਾਲੇ ਲਾਉਣ ਵਾਲੇ।
ਹੂੰ, ਉੱਤੋਂ ਦੀ ਮੋਟਰਾਂ ਛੱਡ ਦੇਣੀਆਂ, ਨਾਲੇ ਲਾਉਣ ਵਾਲਿਆਂ ਨੂੰ ਸੌਖਾ। ਠੀਕ।
ਠੰਡਾ ਹੀ ਰਹਿੰਦਾ ਸੀ ਪਾਣੀ, ਪਾਣੀ ਠੰਡਾ ਹੀ ਰਹਿੰਦਾ ਮਤਲਬ।
ਹਾਂ, ਵੀ ਅਸਲ ਵਿੱਚ ਇਹ ਇਹ ਜਿਹੜੀ ਰੇਹ ਆ, ਇਹ ਇਹ ਹੱਥ ਵੀ ਨਹੀਂ ਖਰਾਬ ਕਰਦੀ, ਜ- ਦਵਾਈ ਖਰਾਬ ਕਰਦੀ ਆ।
ਇਹ ਦਾਰੂ ਖਰਾਬ ਕਰਦੇ ਜਿਹੜੇ ਆਪਾਂ ਕੱਦੂ ਚ ਪਾਉਂਦੇ, ਉਹ ਅਸੀਂ ਮਗਰੋਂ ਪਾਉਂਦੇ ਹਾਂ।
ਹਾਂ, ਉਹ ਉਹ ਮਗਰੋਂ ਪਾਉਣੇ ਆ।
ਹਾਂ, ਜੋ ਝੋਨਾ ਲੱਗ ਜਾਂਦਾ ਉਦੋਂ ਪਾਉਂਦੇ ਹਾਂ।
ਹਾਂ, ਚਲੋ ਇਹ ਵੀ ਗੱਲ ਵਧੀਆ। ਦੋਸਤੋ, ਗੱਲ ਇਹ ਵੀ ਇਹ ਬਾਈ ਕਹਿੰਦਾ ਕਹਿੰਦਾ ਅਸੀਂ ਦਵਾਈ ਮਗਰੋਂ ਪਾਉਣੇ ਆ ਵੀ ਕਿਉਂ ਉਹ ਦਵਾਈ ਹੱਥ ਖਰਾਬ ਕਰਦੀ ਆ, ਰੇਹ ਕੁਛ ਨਹੀਂ ਕਹਿੰਦੀ, ਰੇਹ ਤਾਂ ਸਮਾਂ ਠੰਡਾ ਰੱਖਦੀ ਆ।
ਇਹ ਤਾਂ ਠੰਡਾ ਰੱਖਦੇ, ਜੋ ਆਪ ਵੀ ਵੱਟਾ ਪੁੱਛ ਜਾ ਉਹ ਪੈਂਦਾ ਜੋ ਵੜੀ ਦਾ ਐ ਬਰਫ ਵਾਂਗੂ ਹੁੰਦਾ ਪਾਣੀ।
ਹਾਂ ਹਾਂ, ਬਰਫ ਵਰਗਾ ਪਾਣੀ ਹੁੰਦਾ। ਤੇ
ਸਾਨੂੰ ਵੇਖ ਕੇ ਸਾਡੇ ਕੋਠਿਆਂ ਸਾਰਿਆਂ ਨੇ ਲਾਂਦੀਆਂ।
ਸਾਰੇ ਐਂ ਕਰਦੇ ਆ।
ਹਾਂਜੀ, ਸਾਡੇ ਆ ਗਈਆਂ ਪੀਕਾਂ ਬਹੁਤ ਸਾਡੇ ਇੱਥੇ ਆਪਦੇ ਸਮਾਲਸਰ ਦੇ ਕੋਠਿਆਂ 'ਚ ਹਰ ਇੱਕ ਨੇ ਪੀਕ ਲਿਆਂਦੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਠੀਕ ਹੈ, ਠੀਕ।
ਹੁਣ ਤੂੜੀ ਵਾਲਾ ਘੜੀਂਗਾ ਲਿਆਂਦਾ ਸੀ, ਉਹ ਵੀ ਹੁਣ ਸਾਰਿਆਂ ਨੇ ਇੱਕ ਸਾਰ ਬਣਾ ਲਿਆ ਸੀ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਹੁਣ ਕੋਠੇ ਧੱਕੀ ਵਾਲੀ ਤੂੜੀ ਉਹ ਆਪਣੇ ਮਗਰ ਪਸ਼ੂ ਵਾਲੇ ਵੀ ਪਾਇਆ, ਜਮਾਂ ਕੋਈ ਦਿਹਾੜੀ ਲਿਆਉਣ ਦੀ ਲੋੜ ਨਹੀਂ।
ਹਾਂ, ਠੀਕ ਹੈ।
ਢੈਕ ਵੀ ਲਈ, ਢੈਕ 'ਤੇ ਵੀ ਆਪ ਉਸੇ ਨਾਲ ਢੱਕ ਕੇ ਉੱਤੇ ਕਰ ਦੇਣੀ ਬਸ।
ਹਾਂ, ਸਕੰਜੇ ਰੱਖਿਆ ਇਕੱਲੇ।
ਕੱਲੇ ਅਸੀਂ ਸਕੰਜੇ ਰੱਖੇ ਆ ਆਪ ਹੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਅੱਗੇ ਅਸੀਂ ਦਿਹਾੜੀਆਂ ਪਾਉਂਦੇ ਹੰਬ, ਦਿਹਾੜੀਆ ਆਉਂਦਾ ਨਹੀਂ ਸੀ ਕੋਈ, ਬਹੁਤ ਕੱਪੜ ਸੌਂਦੇ ਐਤਕੀ ਪਰ।
ਹਾਂ ਹਾਂ, ਬਹੁਤ ਔਖਾ ਗਾ, ਲੇਬਰ ਦਾ ਔਖਾ ਹੋਈ ਜਾਂਦਾ ਨਾ।
ਹਾਂ ਜੀ, ਐਤਕੀ ਕੋਈ ਤਕਲੀਫ ਨਹੀਂ ਆਈ ਸਾਨੂੰ ਜੋ ਤੂੜੀ ਬਣਾਈ।
ਤਕਲੀਫ ਨਹੀਂ ਗਈ ਤੇ ਹਾਂ,
ਨਾਲ ਤਾਂ ਅੰਦਰ ਖਾਲੀ ਸੀ ਸਾਰਾ, ਅੰਦਰ ਭਰਿਆ ਆਪ ਹੀ, ਤੇ ਬਣ ਕੇ ਬਾਹਰ ਲਈ ਉਹ ਵੀ ਆਪ ਹੀ ਟਰੈਕਟਰ ਨਾਲ ਮੁੜ ਕੇ ਲੋਡ ਕਰਕੇ ਤੇ ਕੁੱਟ ਕੇ ਘੋੜੂਆ ਪਾ ਤਾ।
ਠੀਕ ਹੈ, ਠੀਕ। ਧੰਨਵਾਦ ਬਾਈ।
ਹਾਂ
ਤੇ ਜਿਹੜਾ ਕੋਈ ਮਰਜ਼ੀ ਬਾਈ ਤੋਂ ਪੁੱਛ ਸਕਦਾ। ਤੇ ਆ ਵੇਖੋ, ਅਸੀਂ ਮੀਂਹ ਪੈਣ ਕਰਕੇ ਇੱਥੇ ਵੈਸੇ ਹੀ ਰੁਕ ਗਏ ਤੇ ਆ ਮਾਈਆਂ ਵੀ ਬੈਠੀਆਂ ਸੀ ਆਪਦਾ ਬਾਲਣ ਬੂਲਣ ਭੇਜਣ ਤੋਂ, ਇਹ ਵੀ ਬਹਿ ਗਈਆਂ ਇੱਥੇ ਤੇ ਵੈਸੇ ਗੱਲਾਂ ਚੱਲ ਪਈਆਂ ਤੇ ਝੋਨੇ ਦੀਆਂ। ਤੇ ਇਹ ਬਾਈ ਕਹਿੰਦਾ ਹੁੰਦਾ, ਬਾਈ ਨੇ ਸਾਰੀ ਆਪਦੀ ਕਹਾਣੀ ਦੱਸੀ ਆ ਤੇ ਜਦੋਂ ਮਰਜ਼ੀ ਕੋਈ ਵੇਖ ਸਕਦਾ ਆ ਕੇ।
ਨਹੀਂ ਤਾਂ ਬਾਹਲਾ ਮਾਸੀ ਲਾਉਂਦਾ ਹੁੰਦਾ। ਮਾਸੀ ਦਾ ਸਿੱਧਾ ਗਿੱਲਾ ਹੋ ਗਿਆ ਹੁਣ। ਕੁੜੀਆਂ ਨੇ ਕਿਹੜਾ ਝੱਟਣਾ।
ਇੱਕ ਦੌਗੀ ਵੀ ਹੈ ਨਹੀਂ ਯਾਰ ਹਨਾ ਵਿੱਚ, ਵੀ ਜੇ ਦੌਗੀ ਪੈ ਜੇ ਕੋਈ।
ਨਾ ਕੋਈ ਲੋਕ ਨਹੀਂ ਨਾ, ਇੱਕ ਸਾਰੀ ਆਈ ਸਰ। ਆਹ ਇੱਧਰ ਤੁਸੀਂ ਸਾਹਮਣੇ ਆਵੇ ਤੁਹਾਡੇ, ਇੱਧਰਲਾ ਵੀ ਆਪਣਾ ਝੋਨਾ ਆਵੇ। ਹਾਂ ਨਾ।